ਪਾਰਲੀਮੈਂਟ ਨਹੀਂ ਚੱਲਣ ਦੇ ਰਹੇ ਸੀ ਵੀ ਆਂਧਰਾ ਪ੍ਰਦੇਸ਼ ਨੂੰ ਵਿਸ਼ੇਸ਼ ਪੈਕੇਜ ਦਿਓ ਤਾਂ ਪਾਰਲੀਮੈਂਟ ਚੱਲਦੀ ਨਹੀਂ ਸੀ ਕਹਿੰਦੀ TDP ਵਾਲੇ ਪਾਰਲੀਮੈਂਟ ਨਹੀਂ ਚੱਲਣ ਦੇ ਰਹੇ ਸ਼ਰਧਾਂਜਲੀ ਕਿੱਥੇ ਹੋਗੀ ਮੈਂ ਕਿਹਾ ਮੈਡਮ TDP ਵਾਲਾਂ ਦੀ ਜ਼ਿੰਮੇਵਾਰੀ ਮੈਂ ਲੈਣਾ ਮੈਂ ਉਹਨਾਂ ਨੂੰ ਕਹਿ ਦੂੰਗਾ ਤੁਸੀਂ ਸ਼ਰਧਾਂਜਲੀ ਦਿਓ ਬਸ ਕਹਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਮੈਡਮ ਸਪੀਕਰ ਨੂੰ 1705 ਇਸਵੀ ਦੇ ਵਿੱਚ ਸੂਬਾ ਸਰਹੰਦ ਨੇ ਨੀਹਾ ਦੇ ਵਿੱਚ ਚਣਵਾਤੇ ਜਿਸ ਵੇਲੇ ਨੀਹਾ ਦੇ ਵਿੱਚ ਚਿੰਨ ਰਹੇ ਸੀ YouTube ਤੇ ਤੁਸੀਂ ਪਾ ਕੇ ਦੇਖਿਓ ਮੈਡਮ ਸਪੀਕਰੇ ਬੋਲ ਰਹੀ ਐ ਜਿਸ ਵੇਲੇ ਨੀਹਾ ਚ ਚਿੰਨ ਰਹੇ ਸੀ ਇਹ ਮੈਂ ਦੱਸਿਆ ਉਹਨਾਂ ਨੂੰ ਮੈਡਮ ਨੂੰ ਤਾਂ ਛੋਟ ਵੱਡੇ ਸਾਹਿਬਜਾਦੇਆਂ ਦੀਆਂ ਅੱਖਾਂ 'ਚੋਂ ਅਥਰੂ ਆ ਗਏ ਤਾਂ ਛੋਟੇ ਸਾਹਿਬਜਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰ ਗਏ ਵੱਡੇ ਸਾਹਿਬਜਾਦੇ ਜੋਰਾਵਾਰ ਸਿੰਘ ਜੀ ਕਹਿੰਦੇ ਨਹੀਂ ਫਤਿਹ ਮੌਤ ਤੋਂ ਨਹੀਂ ਡਰਦਾ ਮੈਂ ਮੇਰੀ ਅੱਖਾਂ ਜੱਤੂ ਇਸ ਕਰਕੇ ਨੇ ਮੈਂ ਤੇਰੇ ਬਾਰੇ ਸੋਚਦਾ ਤੂੰ ਦੁਨੀਆ ਚ ਆਇਆ ਮੇਰੇ ਤੋਂ ਬਾਅਦ ਸੀ ਜਾਏਗਾ ਮੇਰੇ ਤੋਂ ਪਹਿਲਾਂ ਕਿਉਂਕਿ ਛੋਟੀ ਸੀ ਉਹ ਕੱਦ ਚ ਤਾਂ ਗੱਲ ਤੱਕ ਕਰਦਨ ਤੱਕ ਜਿਹੜੀ ਦੀਵਾਰ ਹੈ ਉਹ ਪਹਿਲਾਂ ਪਹੁੰਚ ਜਾਣੀ ਸੀ ਆਹ ਕੁਰਬਾਨੀਆਂ ਔਰ ਟੀਡੀਪੀ ਨੂੰ ਮਨਾਇਆ ਅਗਲੇ ਦਿਨ ਸਵੇਰੇ 10 ਵਜੇ ਆ ਕੇ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਬਜਾਦਨਾਸ਼ੀਦੀ ਦੇਵਸ ਹੈ ਤੁਸੀਂ ਰੌਲਾ ਨਾ ਪਾਇਓ ਸ਼ਰਧਾਂਜਲੀ ਹੋ ਲੈਣ ਦਿਓ ਉਸ ਤੋਂ ਬਾਅਦ ਮੈਂ ਤੁਹਾਡੇ ਸਾਥ ਦੇਉਂਗਾ ਹੋਰ ਬੋਲੋ ਮੇਰੀ ਗੱਲ ਮੰਨਦੇ ਸੀ ਉਹ ਕਹਿੰਦੇ ਠੀਕ ਹੈ ਉਹਨਾਂ ਦੇ ਲੀਡਰ ਨੇ ਕਹਿਤਾ ਕਿ ਜਿੰਨੀ ਦੇਰ ਸ਼ਰਧਾਂਜਲੀ ਚਲੇਗੀ ਉਦੋਂ ਦੇਰ ਹਮ ਕੁਝ ਨਹੀਂ ਕਰਾਂਗੇ ਉਸਕੇ ਬਾਅਦ ਦੇਖੇਗੇ 27 ਦਸੰਬਰ 2018 ਨੂੰ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਤਿਹਾਸ ਚ ਪਹਿਲੀ ਵਾਰ ਹੋਇਆ ਕਿ ਛੋਟੇ ਸਹਿਜਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਨਾਲ रिकॉर्ड ਤੇ ਗਈ ਹੈ रिकॉर्ड ਤੇ ਮੈਂ ਕਿਹਾ ਜੀ ریکارڈ ਤੇ ਕਰੋ ਇਹਨੂੰ ریکارڈ ਦਾ ਮਤਲਬ ਪਤਾ ਕੀ ਹੁੰਦਾ ریکارڈ ਦਾ ਮਤਲਬ ਇਹ ਹੈ ਕਿ ਅੱਜ ਤੋਂ 500 ਸਾਲ ਬਾਅਦ ਵੀ ਆਪਾਂ ਤਾਂ ਹੋਵਾਂਗੇ ਆਪਣੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ ਪਰ ਜਦੋਂ ਪਾਰਲੀਮੈਂਟ ਚੱਲੂਗੀ ਹਰ ਇੱਕ 27 ਦਸੰਬਰ ਨੂੰ ਸਵੇਰੇ 11 ਵਜੇ ਜਦੋਂ ਪਾਰਲੀਮੈਂਟ ਸ਼ੁਰੂ ਹੋਊਗੀ ਪਹਿਲਾਂ ਛੋਟੇ ਸਰਜਦਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ ਕਿਉਂਕਿ ਉਹ ਰਿਕਾਰਡ ਤੇ ਚਲੇ ਗਏ ਰਿਕਾਰਡ ਤੇ ਮੈਨੂੰ ਇੰਨਾ ਸਕੂਨ ਮਿਲਿਆ ਮੈਨੂੰ ਮੇਰੀਆਂ ਕੈਸਟਾਂ ਸੀੜੀਆਂ ਬਹੁਤ ਆਈਆਂ ਫਿਲਮਾਂ ਸੀਰੀਅਲ ਬਹੁਤ ਆਏ ਲੋਕਾਂ ਦੇ ਤਰੀਫਾਂ ਦੇ ਫੋਨ ਬਹੁਤ ਆਏ ਪਰ ਜਿੰਨੇ ਫੋਨ ਮੈਨੂੰ ਉਸ ਵੇਲੇ ਆਏ ਮੇਰੀ ਜ਼ਿੰਦਗੀ 'ਚ ਅਜੇ ਤੱਕ ਇੰਨੇ ਫੋਨ ਨਹੀਂ ਮੈਨੂੰ ਆਏ ਦੁਨੀਆਂ ਭਰ ਦੇ ਲੋਕਾਂ ਦੇ ਫੋਨ ਆਏ ਕਿ ਰਾਤ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਤੇ ਤੂੰ ਕਿਵੇਂ ਕਰਾਤਾ ਮੈਂ ਕਿਹਾ ਜੀ ਮੇਰੇ ਦਿਲ 'ਚ ਸੀਗਾ ਕਿ ਕੋਈ ਕੰਮ ਮੈਂ ਤੋਂ ਪਰਮਾਤਮਾ ਕਰਵਾ ਲੇ ਜਿਹੜਾ ਦੁਨੀਆਂ ਯਾਦ ਰੱਖ ਲੇ ਉਹਦੇ ਬਾਅਦ ਕਾਦੀਆਂ ਪ੍ਰਧਾਨ ਗੀਆਂ ਕਾਦੀਆਂ ਪੈਸਾ ਕੀ ਕੁਝ ਨਹੀਂ ਰਹਿ ਜਾਂਦਾ ਸੋ ਜਦੋਂ ਪ੍ਰਮਾਤਮਾ ਨੇ ਕੋਈ ਕਰਾਉਣਾ ਹੁੰਦਾ ਕੰਮ ਕਰਾ ਲੈਂਦਾ ਆਪ ਹੀ ਕਰਾ ਲੈਂਦਾ ਅੱਜ ਜਿੱਥੇ ਤੁਹਾਡੇ ਕੋਲੇ ਆਏ ਆ ਸੀਪਾਇਟ ਨਾਂ ਦਾ ਇੱਕ ਪ੍ਰੋਜੈਕਟ ਹੈ ਉਹ ਮੈਂ ਸ਼ੁਰੂ ਕਰਕੇ ਆਂ ਖੇੜੀ ਉਹਦੇ ਵਿੱਚ ਕੀ ਹੈ 10 ਏਕੜ ਦੇ ਵਿੱਚ ਹੈ ਉਹਦੇ ਵਿੱਚ 1200 ਬੱਚਾ 1 ਸਾਲ ਦੇ ਵਿੱਚ ਟ੍ਰੇਨਡ ਹੋਊਗਾ ਪੁਲਿਸ ਵਾਸਤੇ सीआरपीएफ वास्ते बीएसएफ वास्ते पैरा मिलिट्री फोर्स वास्ते ਜਿੰਨੀਆਂ ਵੀ ਫੋਰਸਸ ਨੇ ਆਰਮਡ ਫੋਰਸਸ ਨੇ ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ 1200 ਬੱਚੇ ਨੂੰ ਇੱਕ ਸਾਲ ਚ ਹੋਸਟਲ ਹੈ ਉੱਥੇ ਰਹਿਣਗੇ ਐਡਮਿਨ ਬਲੌਕ ਹੈ 400 ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ ਵਾਲੀਬਾਲ ਦਾ ਗਰਾਊਂਡ ਹੈ ਟੈਨਿਸ ਦਾ ਗਰਾਊਂਡ ਹੈ ਸ਼ੂਟਿੰਗ ਰੇਂਜ ਹੈ ਸਭ ਕੁਛ ਅਦੇਚ ਲੇਟੈਸਟ ਸੀ ਪਾਟਨਾ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ ਅੱਜ ਮੈਂ ਉਧ ਘਾਟਨ ਕਰਕੇ ਆਇਆ ਹਾਂ ਦੋਸਤੋ ਤੁਸੀਂ ਤਾਂ ਮੇਰੇ ਪਿੰਡਾਂ ਦੇ ਹੋ ਮੇਰੇ ਚਾਚੇ ਤਾਏ ਵੀ ਬੈਠੇ ਹੋਣਗੇ ਰਿਸ਼ਤੇਦਾਰ ਵੀ ਬੈਠੇ ਹੋਣਗੇ ਇੱਥੇ ਆਹੀ ਇਥੋਂ ਵਾਲੇ ਦੋਲੇ ਦੇ ਪਿੰਡਾਂ ਚੋਂ ਆਏ ਹੋ ਨਮੋਲ ਤੋਂ ਆਏ ਹੋਗੇ ਸ਼ੇਰੋਂ ਤੋਂ ਆਏ ਹੋਗੇ ਸ਼ਾਜਲੀ ਤੋਂ ਆਏ ਹੋਗੇ ਝਾੜੋਂ ਤੋਂ ਆਏ ਹੋਗੇ ਢੱਡਰੀਆਂ ਤੋਂ ਆਏ ਹੋਗੇ ਹੈ ਭਾਈ ਕੀ ਪਸ਼ੌਰ ਤੋਂ ਆਏ ਹੋਗੇ ਖੋਖਰ ਤੋਂ ਆਏ ਹੋਗੇ ਮੈਦਿਆਸ ਤੋਂ ਆਏ ਹੋਗੇ ਮੋਜੋਵਾਲ ਤੋਂ ਆਏ ਹੋਗੇ ਸਾਰੇ ਆਪ ਦੀ ਘਰ ਦੇ ਹਾਂ ਖੜਿਆਲ ਤੋਂ ਆਏ ਹੋਗੇ ਵਿਗੜਵਾਲ ਤੋਂ ਆਏ ਹੋਗੇ ਅਮਰੂ ਕੋਟੜੇ ਤੋਂ ਆਏ ਹੋਗੇ ਮਰਦਖੇੜੇ ਤੋਂ ਆਏ ਹੋਗੇ ਚਲ ਫਿਰ ਬੇਸ਼ੇਨਪੁਰੇ ਤੋਂ ਤਾਂ ਆਈ ਹੋਵਾਂਗੇ ਤੁੰਗਾ ਗਲਾਰਾਂ ਤੋਂ ਤਾਂ ਆਏ ਹੋਣਗੇ ਪੱਕਾ ਸਭੀਰੋ ਇਹ ਪਿੰਡ ਨੇ ਆਪਣੇ ਆਪਾ ਇੱਥੇ ਹੀ ਰਹਿੰਦੇ ਰਹੇ ਇੱਥੇ ਹੀ ਰਿਸ਼ਤੇਦਾਰੀਆਂ ਇੱਥੇ ਹੀ ਰਹਿਣਾ ਜਾਣਾ ਨਹੀਂ ਕਿਤੇ ਇੱਥੇ ਹੀ ਰਹਿਣਾ ਜੜਾਂ ਨਹੀਂ ਛੱਡਣੀਆਂ ਦੇਖ ਲਓ ਉਹ ਗਮਲਿਆਂ ਦੇ ਜਿਹੜੇ ਬੂਟੇ ਹੁੰਦੇ ਨੇ ਥੋੜੀ ਜਿਹੀ ਨੇਰੀ ਨਾਲ ਡਿੱਗ ਪੇ ਗਮਲਾ ਟੁੱਟ ਜਾਂਦਾ ਤੇ ਬੂਟਾ ਖਤਮ ਇਹ ਪਿੱਪਲ ਤੇ ਬੋੜ ਇੰ ਖੜੇ ਰਹਿੰਦੇ ਨੇ 2-200 ਸਾਲ ਹੋ ਗਏ ਪਿੱਪਲਾਂ ਬੋੜਾਂ ਨੂੰ ਕਿਉਂਕਿ ਉਹਨਾਂ ਦੀਆਂ ਜੜਾਂ ਨੇ ਜੜਾਂ ਉਹ ਧਰਤੀ ਨਾਲ ਜੁੜੇ ਹੋਏ ਨੇ ਤਾਂ ਖੜੇ ਨੇ ਤਾਂ ਖੜੇ ਨੇ ਧਰਤੀ ਨਾਲ ਜੁੜੇ ਹੋਏ ਨੇ ਸੋ ਧਰਤੀ ਨਾਲ ਜੁੜ ਕੇ ਰਹਿਣਾ ਹੈ ਧਰਤੀ ਨਾਲ ਜੁੜ ਕੇ ਰਹਿਣਾ ਕਿਉਂਕਿ ਆਪਾਂ ਲੋਕ ਥੱਲੋਂ ਆਏ ਹੋਏ ਆਂ ਆਹੀ ਆਪਣਾ ਫਾਇਦਾ ਵੀ ਹੈ ਕਿ ਆਪਾਂ ਨੂੰ ਸਾਰਾ ਪਤਾ ਹੈ ਹੁਣ ਉਹਨਾਂ ਨੂੰ ਨਹੀਂ ਪਤਾ ਭਈ ਜਿਹੜੇ ਦੂਜੇ ਨੇ ਗਵਰਨਮੈਂਟ ਸਕੂਲਾਂ ਵਾਲੇ ਬਾ ਸੁਬੀਰ ਬਾਦਲ ਹੋ ਰਹੀ ਮਜੀਠੀ ਹੋ ਰਹੀ ਖੈਰੇ ਖੂਰੇ ਹੋ ਰਹੀ ਮਤਲਬ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਕੀ ਹੁੰਦੀ ਹੈ ਦੁਨੀਆ ਕਿ ਮੈਨੂੰ ਆਪਾਂ ਮਾਲਵਾ ਨਹਿਰ ਕੱਢੀ ਐ ਪਹਿਲਾ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ ਆਜ਼ਾਦੀ ਤੋਂ ਬਾਅਦ ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਰਾਜਸਥਾਨ ਦੇ ਆਖਰੀ ਪਿੰਡ ਤੱਕ ਜਿੱਥੇ ਆਪਣਾ Rajasthan ਦਾ ਬਾਰਡਰ ਹੈ ਉੱਥੇ ਤੱਕ ਜਾਊਗੀ 2500 ਕਿਊਸਿਕ ਪਾਣੀ ਜਾਊਗਾ 149 ਕਿਲੋਮੀਟਰ ਲੰਬਾਈ ਹੈ 50 ਫੁੱਟ ਚੌੜੀ ਹੈ ਉੱਪਰੋਂ 12.5 ਫੁੱਟ ਡੰਗਾਈ ਹੈ 521 ਮੋਗੇ ਨੇ 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ ਜੀ ਵੀਰੋ ਉੱਥੇ ਮੈਂ ਜਦੋਂ ਗਿਆ ਪਰਸੋ ਚੋਂ ਉੱਥੇ ਤੁਸੀਂ ਦੇਖਿਆ ਹੋਣਾ ਸੋਥੇ ਪਿੰਡ ਗਿਆ ਸੀ ਦੋ ਦਾ ਸੋਥਾ ਭਲਾਈ ਆਣਾ ਇਹ ਪਿੰਡ ਉੱਥੇ ਨੇੜੇ ਨੇ ਤਾਂ ਮੈਨੂੰ ਪੱਤਰਕਾਰ ਨੇ ਪੁੱਛਿਆ ਇੱਕ ਨੇ ਕਹਿੰਦੇ ਜੀ ਪਹਿਲਾਂ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਨਹਿਰ ਬਣਾਉਣ ਬਾਰੇ ਖਾਸ ਤੌਰ ਤੇ ਕਹਿੰਦੇ ਆ ਨਾਲ ਹੀ ਤੁਹਾਨੂੰ ਦਾ ਪਿੰਡ ਹੈ ਉਹਨਾਂ ਨੇ ਤਾਂ ਜਮੇ ਨਹੀਂ ਸੋਚਿਆ ਬਾਦਲਾ ਨੇ ਇਹ ਤੋਂ ਪਹਿਲਾਂ ਕਿ ਮੈਂ ਬੋਲਦਾ ਇੱਕ ਬਜ਼ੁਰਗ ਬੋਲ ਪੈਨ ਨੇ ਕੋਲੇ ਖੜਾ ਸੀ ਕਹਿੰਦਾ ਇੱਧਰ ਨੂੰ ਕਰੀ ਇਹਨੂੰ ਮੈਂ ਮਾਈਕ ਜੇ ਨੂੰ ਤੇ ਕੈਮਰੇ ਨੂੰ ਮੇਰੇ ਕੰਨ ਨੂੰ ਕਰੀ ਮੈਂ ਕਿ ਹੁਣ ਕਿਤੇ ਕੁਝ ਗਲਤ ਮਲਤ ਨਾ ਬੋਲ ਦੇਣਾ ਬਾਬੇ ਨੇ ਇਹ ਜੀ ਗੱਲ ਕਹੀ ਲੋਹ ਗੰਡੇ ਖੜੇ ਹੋ ਗਏ ਮੇਰੇ ਉਹ ਕਹਿੰਦਾ ਕੀ ਪੁੱਛਿਆ ਪੁੱਤ ਭਵੰਤਮਾਨ ਨੂੰ ਕੀ ਪੁੱਛਿਆ ਵੀ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਮਹਿਰਬਾਰੇ ਕਹਿੰਦਾ ਗੱਲ ਸੁਣੋ ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ ਜਦੋਂ ਨਹਿਰ ਹੀ ਤੁਹਾਡੇ ਖੇਤ 'ਚ ਖਤਮ ਹੁੰਦੀ ਹੋਵੇ ਕਹਿੰਦਾ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ ਜਿਹੜਾ 1-1 ਮਿੰਟ ਦੀ ਬਾਰੀ ਪਿੱਛੇ ਬੰਦਾ ਵੜਦਨੇ ਆ ਸੀ ਅਸੀਂ 2-2 ਇੰਚ ਮੋਗਾ ਚਕਾਉਣ ਵਾਸਤੇ ਬੰਦਾ ਵੜਦਨੇ ਆ ਸੀ ਇਸ ਕਰਕੇ ਵੀਰ ਉਹਨਾਂ ਨੂੰ ਕੀ ਦਰਦ ਹੈ ਯਾਰ ਨਹਿਰਾਂ ਉਹਨਾਂ ਨੇ ਨਹਿਰਾਂ ਕਿਉਂ ਬਣਾਉਣੀਆਂ ਸੀ ਭਈ ਜਦੋਂ ਨਹਿਰਾਂ ਦਾ ਉਹਨਾਂ ਦੇ ਖੇਤਾਂ 'ਚ ਮੁੱਕ ਜੰਦੀਆਂ ਨੇ ਬਹਲਾ ਸਰ ਵੀ ਉਹਨਾਂ ਨੇ ਖੇਤਾਂ 'ਚ ਮੁਕਦੀ ਐ। ਬਾਦਲ ਪਿੰਡ ਵੀ ਉਹਨਾਂ ਦੇ ਕਿਨੂਆਂ ਦੇ ਬਾਗਾਂ 'ਚ ਨਹਿਰਾਂ ਮੁਕਦੀਆਂ ਨੇ। ਇਹ ਤਾਂ ਆਪਾਂ ਹੀ ਰਹਿ ਗਏ ਬਸ। ਲਾਈ ਜੋ ਟੂਬਲ ਥੱਲੇ ਧਰਤੀ 'ਚੋਂ ਖਾਈ ਜੋ ਪਾਣੀ। 600 ਫੁੱਟ ਤੇ ਚਲਾ ਗਿਆ ਹੁਣ ਥੱਲੇ। ਸੋ ਇੱਕ ਜਿਹੜਾ ਕੰਮ ਐ ਉਹ ਹੀ ਕਰ ਸਕਦਾ ਜਿਹਨੂੰ ਮੋਗਿਆਂ ਦਾ ਦਰਦ ਜਾਂ ਕੱਸੀਆਂ 'ਚ ਨਾਤਾ ਹੋਵੇ ਜਿਹੜਾ ਇਹ ਉਹੀ ਕਰ ਸਕਦਾ ਹੋਰ ਨਹੀਂ ਕਰ ਸਕਦਾ। ਇਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ ਇਹਨਾਂ ਨੂੰ ਕੱਖ ਨਹੀਂ ਪਤਾ ਅੱਛਾ ਫਿਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਵੀ ਦਰਖਤਾਂ ਬਾਰੇ ਤੁਸੀਂ ਸੋਚ ਰਹੇ ਹੋ ਵੀ ਹਰੇਕ ਮੋਟਰ ਤੇ ਚਾਰ ਦਰਖਤਾਂ ਲਾਓ ਯਾਰ ਤੇ ਨਹਿਰਾਂ ਕੱਸੀਆਂ ਉਹਦੇ ਪਾਣੀ ਪਹੁੰਚ ਗਿਆ ਤੁਹਾਡੇ ਪਿੰਡਾਂ 'ਚ ਵੀ ਆ ਗਿਆ ਹੋਣਾ ਹਨਾ ਨਵੇਂ ਆ ਪੈਪਾਂ ਦੱਬਤੀਆਂ ਕਹਿੰਦੇ ਨਹਿਰਾਂ ਕੱਸੀਆਂ ਦਾ ਪਾਣੀ ਆ ਕਹਿੰਦੇ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਗਵਰਨਮੈਂਟ ਨੇ ਮੈਂ ਕਿਹਾ ਜੀ ਬਦਕਿਸਮਤੀ ਇਹ ਹੈ کہ دیاں تے کسیاں دیاں ووٹ نہیں ہے دیاں تے کسیاں دیاں ووٹا نہیں ہے گیا. بیٹھو جو میں مل کے جاؤں گا کوئی نہیں بٹھا لو بٹھا لو بزرگ نے ہاں جی کوئی نہیں بیٹھو تو سی ڈسٹرب نہ کرو سو ہاں. so, میں کہا درختوں تے کسیاں دیاں ووٹا نہیں ہے گیا تھی ای کرو پترکار صاحبان بیٹھے نے ਲੈ ਦਰਖਤਾਂ ਦੀਆਂ ਵੋਟਾਂ ਬਣਾ ਦੋ ਅ ਚੰਦੂ ਮਾਜਰੇ ਹੋਰਾਂ ਨੂੰ ਟਾਲੀਆਂ ਨਾਲ ਜੱਫੀਆਂ ਪਾਉਂਦਾ ਮੈਂ ਦਿਖਾਉ ਤੁਨੂੰ ਨਾਲੇ ਜੱਫੀ ਪਾਈ ਹੋ ਢਾਲੀ ਨੂੰ ਨਾਲੇ ਕਹੂ ਬਹੁਤ ਪੁਰਾਣੇ ਸਬੰਧ ਨੇ ਮੇਰੇ ਦਾਦਾ ਜੀ ਤੇਰੇ ਤੇ ਪੀਂਘ ਪਾਉਂਦੇ ਰਹੇ ਆ ਤੇਰੇ ਪੱਤੇ ਪੱਤੇ ਦਾ ਖਿਆਲ ਰੱਖਾਂਗੇ ਬਸ ਤੂੰ ਸਾਡਾ ਖਿਆਲ ਰੱਖੀ ਲੈ ਕੱਸੀਆਂ ਦੀਆਂ ਨਹਿਰਾਂ ਦੀਆਂ ਵੋਟਾਂ ਬਣਾ ਦੋ ਆਰ ਤੁਹ ਵੀਰ ਬਦਲ ਹੋ ਰਹੀ ਚੀਮੇ ਹੋ ਰਹੀ ਆ ਕਾਂਗਰਸ ਵਾਲੇ ਬਾਜਵੇ ਹੋ ਰਹੀ ਤੁਹਾਨੂੰ ਨਹਿਰਾਂ ਚ ਐ ਨੱਕ ਫੜ ਕੇ ਤਾਰੀਆਂ ਮਾਰਦੇ ਦਿਖਾਉਂਗਾ ਵੀ ਇਸ ਨਹਿਰ ਨਾਲ ਸਾਡਾ ਬਹੁਤ ਪੁਰਾਣਾ ਸਬੰਧ ਆ ਮੇਰੇ ਦਾਦਾ ਜੀ ਇੱਥੇ ਹੀ ਨੌਂਦੇ ਰਹੇ ਨੇ ਅਸੀਂ ਤਾਂ ਸਾਰਾ ਇੱਥੋਂ ਹੀ ਸਿੱਖਿਆ ਮੈਂਸਾਂ ਦੀਆਂ ਪੂਛਾਂ ਫੜ ਕੇ ਸਿੱਖਿਆ ਅਸੀਂ ਕਰਨਾ ਵੋਟਾਂ ਬਣਾ ਲਓ ਤੁਸੀਂ ਕਿਉਂਕਿ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ ਉਹਨਾਂ ਬਾਰੇ ਸੋਚਦਾ ਨਹੀਂ ਕੋਈ ਸਹੀ ਗੱਲ ਹੈ ਨਾ ਹੁਣ ਆਪਾਂ ਸੋਚਾਂਗੇ ਆਪਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਸ ਗੁਰੂ ਸਾਹਿਬ ਦੇ ਬਚਨ ਨੂੰ ਇਹਦੇ ਤੇ ਪੂਰ ਚੜਨਾ ਹੈ ਤੇ ਪਵਨ ਹਵਾ ਪਾਣੀ ਤੇ ਧਰਤੀ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਉਦੋਂ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ ਚ ਨਹੀਂ ਸਿਟਵੀ ਹੋਣੀ ਜਿਸ ਵੇਲੇ ਲਿਖਿਆ ਸੀ ਉਸ ਵੇਲੇ ਤਾਂ ਕੋਈ ਪ੍ਰਾਲੀ ਨੂੰ ਅੱਗ ਨਹੀਂ ਲਾਉਂਦਾ ਹੁਣ ਉਸ ਵੇਲੇ ਤਾਂ ਕੋਈ ਸਪਰੇ ਨਹੀਂ ਕਰਦਾ ਹੁਣ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਭਾਈ ਆਹ ਤਿੰਨ ਚੀਜ਼ਾਂ ਸੰਭਲਿਓ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਤਿੰਨ ਚੀਜ਼ਾਂ ਸੰਭਲਿਓ ਜੇ ਬਚਣਾ ਹੈ ਅੱਜ ਤਿੰਨੇ ਚੀਜ਼ਾਂ ਸੰਭਾਲਣ ਵਾਸਤੇ ਪੰਜਾਬ ਸਰਕਾਰ ਬਚਨ ਵਾਧਾ ਹੈ ਮੈਂ ਤੁਹਾਡਾ ਜੋ ਬੇਟਾ ਮੈਂ ਤੁਹਾਡਾ ਛੋਟਾ ਵੱਡਾ ਭਾਈ ਆ ਪੁੱਤ ਭਤੀਜਾਂ ਇਸ ਗੱਲੋਂ ਪੰਜਾਬ ਸਰਕਾਰ ਜਿਹੜੀ ਹੈ ਕੋਈ ਬਜਟ ਦੀ ਕਮੀ ਨਹੀਂ ਆਉਗੀ ਕੁਝ ਨਹੀਂ ਹੋਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ ਨਹਿਰ ਤਾਂ ਚਲੋ ਕੱਢਣੀਓ ਕੱਢਣੀ ਐ ਇੱਕ 206 ਕਿਲੋ 206 ਮੈਗਾਪਾਟ ਦਾ ਡੈਮ ਬਣਾ ਰਹੇ ਆਪਾਂ ਬਸ ਬਣ ਗਿਆ ਅਕਤੂਬਰ ਜਦੋਂ ਕਟਨ ਹੋ ਜਾਊਗਾ ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ ਰਾਵੀ ਦਾ ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ ਜਿਹੜੀ 12 ਮਹੀਨੇ 30 ਦਿਨ ਚੱਲੂਗੀ ਇੱਕ ਨਵੀਂ ਨਹਿਰ ਉਹ ਹੋ ਜਾਊਗੀ ਨਹਿਰ ਪਹਿਲੀ ਬਣੀ ਹੋਈ ਹੈ ਪਰ ਉੱਚ ਪਾਣੀ ਨਹੀਂ ਸੀ ਹੁਣ ਆਪਾਂ ਰਾਵੀ ਦਾ ਪਾਣੀ ਰੋਕ ਕੇ ਜਿਹੜਾ ਡੈਮ ਬਣਾ ਰਹੇ ਆਂ ਦੇਖੋ ਪੰਜਾਬ ਦੇ ਵਿੱਚ ਫੰਕਸ਼ਨ ਕਿਹੋ ਜਿਹਾ ਸ਼ੁਰੂ ਹੋ ਗਏ ਪਹਿਲਾਂ ਪੰਜਾਬ ਵਿੱਚ ਫੰਕਸ਼ਨ ਕਿਹੜੇ ਹੁੰਦੇ ਸੀ ਰਾਜਨੀਤਿਕ ਰੈਲੀ ਬਸ ਹੋਰ ਕੁ ਹੁੰਦਾ ਹੀ ਨਹੀਂ ਸੀ ਹੁਣ ਮਾਲਵਾ ਨਹਿਰ ਦਾ ਉਹ ਘਾਟਣਾ 58 ਐਂਬੂਲੈਂਸਾਂ ਦੇ ਪੀਂਹ ਪਰਸੋਂ ਹੈਨਾ ਅੱਜ ਇੱਥੇ ਸ਼ਹੀਦਾਂ ਨੂੰ ਯਾਦ ਕਰਨ ਆਇਆ ਉਹ ਪਹਿਲਾਂ ਕਦੇ ਆਉਂਦੇ ਹੀ ਨਹੀਂ ਸੀ ਮੁੱਖ ਮੰਤਰੀ ਨਾ ਉਹ ਤਾਂ ਭਗਤ ਸਿੰਘ ਜੀ ਦੇ ਜਾਂਦੇ ਸੀ 23 ਮਾਰਚ ਨੂੰ 31 ਜੁਲਾਈ ਨੂੰ ਇੱਥੇ ਨਹੀਂ ਆਉਂਦੇ ਸੀ ਉਹਨਾਂ ਨੇ ਕੀ ਲੈਣਾ ਰਾਜੇ ਸੀ ਉਹ ਤਾਂ ਉਹ ਮੈਨੂੰ ਪੱਤਰਕਾਰ ਪੁੱਛਣ ਲੱਗੇ ਟੀਵੀ ਤੇ ਇੰਟਰਵਿਊ ਚੱਲਦੀ ਸੀ ਮੇਰੀ ਨੈਸ਼ਨਲ ਟੀਵੀ ਹਿੰਦੀ ਦਾ ਲਾਈਵ ਚੱਲ ਰਿਆ ਸੀ ਨਾਲੇ ਸਿੱਧਾ ਹੀ ਮੈਨੂੰ ਕਹਿੰਦੇ ਵੀ ਅਸੀਂ ਨਾਂ ਲਾਵਾਂਗੇ ਬੰਦਿਆਂ ਦੇ ਤੇ ਉਹਦੇ ਬਾਰੇ ਤੁਸੀਂ ਹੁਣੇ ਹੀ ਦੱਸਣਾ ਬਿਉਧ ਬਾਰੇ ਕੀ ਕਹਿਣਾ ਚਾਹੁੰਦੇ ਹੋ ਚਾਹੇ ਸ਼ੇਅਰ ਸੁਣਾ ਦਿਓ ਉਹਦੇ ਬਾਰੇ ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ ਜੋ ਮੈਂ ਕਿਹਾ ਠੀਕ ਹੈ ਪੁੱਛੋ ਕਹਿੰਦੇ ਸੁਖਵੀਰ ਸਿੰਘ ਬਾਦਲ ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜਿਆ ਹੋਇਆ ਪੰਜਾਬੀ ਨਾ ਪੜਨੀ ਆਉਂਦੀ ਐ ਨਾ ਲਿਖਣੀ ਆਉਂਦੀ ਐ ਪਰ ਪੰਜਾਬ ਦਾ ਬਾਦਸ਼ਾਹ ਬਣਨਾ ਚਾਹੁੰਦਾ ਜੋ ਕਿ ਹੋ ਨਹੀਂ ਸਕਦਾ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਮੈਂ ਕਿਹਾ ਰਾਜੇ ਨੇ ਮਹਿਲਾਂ ਵਾਲੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਗਿਆ ਕਾਲੀਆਂ ਨਾਲ ਸੀ ਅੱਜਕੱਲ ਭਾਜਪਾ ਦਾ ਰਾਜ ਆ ਤਾਂ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਕਦੇ ਹੋਈ ਹੀ ਨਹੀਂ ਕਹਿੰਦੇ ਨਰਿੰਦਰ ਮੋਦੀ ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ ਕਿੱਥੋਂ ਵੀ ਲਿਆ ਕੇ ਤੋੜ ਕੇ ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ ਕਹਿੰਦੇ ਜੀ ਕਿਵੇਂ ਮੈਂ ਕਿਹਾ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ

تیسری چوتھی کلاس میں تھا پڑھائی میں ہاتھ تنگ تھا تو مجھے ہر ایک ٹیچر آ کے کہتا تھا اب تو اس رو میں بیٹھ اب اسرو میں اب اسرو میں اس لیے اس رو سے میرا پرانا ناتا ہے مینو کہ اروند کیجریوال میں کیا بگت سنگھ جی کا شیر ہے ٹکدہ بڑا انہوں تے کہ عشق کرنا سب کا پیدائشی حق ہے کیوں نہ اس بار وطن کی سرزمین کو محبوب بنا لیا جائے اور ایک ہو رہا ہے کہ اس قدر واقف ہو گئی ہے میری قلم میرے کردار سے اس قدر ہو گئی ہے میری قلم میرے کردار سے کہ عشق بھی لکھنا چاہتا ہوں تو انقلاب لکھا جاتا ہے جا سب تو اوکھا سوال پایا ہوں آپ کے بارے کی بولنا دسو جی ਬਾਖਾ ਜੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾ ਕੱਖ ਨਹੀਂ ਮੇਰੇ ਪੱਲੇ ਜਿਵੇਂ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ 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 ਸਭੀਰੋ ਇਹ ਥੋੜਾ ਪ੍ਰਤਾਪ ਹੈ ਪਬਲਿਕ ਦਾ ਪ੍ਰਤਾਪ ਹੈ ਇਹ ਨਹੀਂ ਬੰਦੇ ਦੇ ਬਸ ਦੀ ਗੱਲ ਨਹੀਂ ਹੈ ਵੀ ਇਹ ਜਿਹੜਾ ਕੰਮ ਤੁਸੀਂ ਕਰਤਾ ਨਾ ਇਹ ਬੰਦੇ ਦੇ ਬਸ ਦੀ ਗੱਲ ਨਹੀਂ ਇਹ ਤਾਂ ਜਦੋਂ ਪ੍ਰਮਾਤਮਾ ਰੂਪੀ ਪਬਲਿਕ ਮੂਹਰੇ ਆਉਂਦੀ ਹੈ ਉਦੋਂ ਕੰਮ ਹੁੰਦਾ ਹੈ ਉਦੋਂ ਇਹ ਕੰਮ ਹੁੰਦਾ ਸੋ ਸੁਨਾਮ ਕਾਲਜ ਪੜਦੇ ਰਹੇ ਆ ਇੱਥੇ ਇੱਕ ਕੁਲਫੀ ਗਰਮਾ ਗਰਮ ਤੋਂ ਲੈ ਕੇ ਇੱਥੋਂ ਸ਼ੁਰੂ ਹੋਇਆ ਸਾਰਾ ਕੁਝ ਆ ਨਾਨਕੇ ਇੱਥੇ ਨੇ ਦੋਸਤ ਮਿੱਤਰ ਮੰਡੀ ਸੁਨਾਮ ਵਾਲੀ ਜਿੱਥੇ ਅੱਜ ਹੈਲੀਕਾਪਟਰ ਉਤਰਿਆ ਮੈਂ ਕਿਹਾ ਆਪਣੇ ਆਪ ਨੂੰ ਮੈਂ ਸੋਚਿਆ ਭਗਵਾਨ ਤਮਾਨਾ ਇੱਥੇ ਝੋਨੇ ਦੀ ਟਰਾਲੀ ਲੈ ਕੇ ਹੁੰਦਾ ਹੁੰਦਾ ਸੀ ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ ਇਸ ਤੋਂ ਵੱਧ ਹੋਰ ਕੀ ਕਰੀ ਅਰਦਾਸ ਹੀ ਕਰਦੇ ਆ ਦੋ ਟਾਈਮ ਅਰਦਾਸ ਕਰਦੇ ਆ ਪ੍ਰਮਾਤਮਾ ਜਿੰਨੀ ਕਿ ਦਿੱਤ ਬਣਾਤੀ ਓਨੀ ਕਿ ਕਾਇਮ ਰੱਖ ਲਈ ਭਾਵੇਂ ਬਧਾਈ ਨਾ ਪਰ ਕਟਾਈ ਨਾ ਕੋਈ ਗਲਤ ਫੈਸਲਾ ਨਾ ਕਰਾਈ ਇਹੋ ਜਿਹਾ ਫੈਸਲਾ ਕਰਾਈ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ ਕਿਸੇ ਦੇ ਘਰ ਚ ਤਰੱਕੀ ਵਾਲਾ ਦੀਵਾ ਜਗਦਾ ਹੋਵੇ ਕਿਸੇ ਦੇ ਘਰ ਦੀ ਅੱਗ ਬੁਝੇ ਨਾ ਸွေਏ ਪੰਜਾਬ ਦਾ ਨਕਸ਼ਾ ਉਲੀਕਿਆ ਪਿਆ ਥੋੜਾ ਜਿਹਾ ਟਾਈਮ ਲੱਗੂਗਾ ਕਈ ਚੀਜ਼ਾਂ ਚਿਛੇਤੀ ਹੋ ਜੰਨੀਆਂ ਨੇ ਬਿਜਲੀ ਤਾਂ ਪਾਣੇ ਉਹਦੀ ਫ੍ਰੀ ਕਰਤੀ ਸੀ ਹੁਣ ਸਾਰੀ ਨੌਕਰੀਆਂ 43000 ਦੇਤੀਆਂ ਸ਼ਹੀਦਾਂ ਦੇ ਸਨਮਾਨ ਦੇ ਵਿੱਚ 1 ਕਰੋੜ ਰੁਪਈਆ ਜੇ ਕੋਈ ਸ਼ਹੀਦ ਹੁੰਦਾ ਆਪਣਾ ਪੰਜਾਬ ਦਾ ਮੁੰਡਾ ਕਿਤੇ ਵੀ ਉਹਨਾਂ ਨੂੰ ਦਿੰਨੇ ਆ ਤੇ ਜਿਹੜੇ 올림픽 ਦੇ ਵਿੱਚੋਂ ਮੈਡਲ ਲੈ ਕੇ ਆਉਣਗੇ ਉਹਨੂੰ 1 ਕਰੋੜ ਰੁਪਈਆ ਸੋਨੇ ਦੇ ਤਗਮੇ ਦਾ 75 ਲੱਖ ਰੁਪਈਆ ਚਾਂਦੀ ਦੇ ਤਗਮੇ ਦਾ 50 ਲੱਖ ਰੁਪਈਆ ਕਾਂਸੀ ਦੇ ਤਗਮੇ ਦਾ ਤੇ ਨਾਲੇ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ ਕਿ ਉਹ ਬੂਟ ਤਾਂ ਲੈ ਲਓ ਉਹ ਜਿਨ੍ਹਾਂ ਨੂੰ ਪਾ ਕੇ ਭੱਜਣਾ ਉੱਥੇ ਓਏ ਉਹ ਗੱਦੇ ਤਾਂ ਲੈ ਲਓ ਜਿਨ੍ਹਾਂ ਤੇ ਕੁਸ਼ਤੀ ਕਰਨੀਆਂ ਉੱਥੇ ਇੱਥੇ ਮਿੱਟੀ ਤੇ ਪ੍ਰੈਕਟਿਸ ਕਰੀ ਜਾਂਦੇ ਆ ਉੱਥੇ ਗੱਦੇ ਹੁੰਦੇ ਨੇ ਗੱਲ ਹੀ ਨਹੀਂ ਬਣਦੀ ਜੀ ਗ੍ਰਿਪ ਹੀ ਨਹੀਂ ਬਣਦੀ ਸੋ ਅਸੀਂ ਪਹਿਲਾਂ ਪੈਸੇ ਦੇਖ ਕੇ ਪਲੇਅਰ ਤਿਆਰ ਕਰਾਂਗੇ 19 ਪਲੇਅਰ ਗਏ ਹੋਏ ਆ 올림픽 ਦੇ ਵਿੱਚ ਆਪਣੇ 19 ਔਰ ਹਾਕੀ ਦੀ ਟੀਮ ਚ 11 ਚੋਂ 10 ਪੰਜਾਬ ਦੇ ਨੇ ਤੁਸੀਂ ਦੇਖਦੇ ਹੋਵੋਗੇ ਰੋਜ਼ ਮੈਚ ਨਾ ਹਰਮਨਪ੍ਰੀਤ ਧੋਰੀ ਹਰਮਨਪ੍ਰੀਤ ਆ ਗੁਰਜੰਟਾ ਵਰੁਣ ਔਰ ਸ਼ਮਸ਼ੀਰ ਹੈ ਕਿੰਨੇ ਪਲੇਅਰ 10 ਪਲੇਅਰ ਜਿਹੜੇ ਨੇ ਪੰਜਾਬ ਦੇ ਨੇ ਤੇ ਗੋਲ ਕਰਦੇ ਨੇ ਸ਼ਾਨਦਾਰ ਗੋਲ ਕਰਕੇ ਦੇਸ਼ ਦਾ ਮਾਣ ਵਧਾ ਰਹੇ ਨੇ ਉਹ ਸੋ ਉਹਨਾਂ ਨੂੰ ਵੀ ਮੈਂ ਸ਼ੁਭਕਾਮਨਾਵਾਂ ਦਿੰਦਾ ਆਉਣ ਵਾਲੇ ਦਿਨਾਂ 'ਚ ਮੈਚ ਹੋਣਗੇ ਮੈਡਲ ਜਿੱਤ ਕੇ ਆਓ ਦੇਸ਼ ਦਾ ਮਾਣ ਵਡਾਓ ਉਹਦੇ ਨਾਲ ਆਉਣ ਵਾਲੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਨਾ ਮਿਲਦੀ ਹੈ ਸੋ ਸਟੇਡੀਅਮ ਦਾ ਅਮਨ ਹੋਰੋੜਾ ਨੇ ਕਿਹਾ ਬਿਲਕੁਲ ਜਰੂਰ ਸਟੇਡੀਅਮ ਬਣਨਾ ਚਾਹੀਦਾ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਨਸ਼ਾ ਨੁਸ਼ਾ ਤੋਂ ਬਚਾਉਣਾ ਹੈ ਤਾਂ ਉਹਨਾਂ ਨੂੰ ਘਟੋ ਘਟ ਖੇਡਾਂ ਵਾਲੇ ਪਾਸੇ ਰੁਚੀ ਹੋਣੀ ਚਾਹੀਦੀ ਹੈ ਆਪਣਾ ਕੈਰੀਅਰ ਬਣਾਉਣ ਤੇ ਸਟੇਡੀਅਮ ਵਾਸਤੇ ਮੈਨੂੰ ਤੁਸੀਂ ਪ੍ਰੋਜੈਕਟ ਬਣਾ ਦਿਓ ਇੰਨੇ ਕਰੋੜ ਲੱਗੂਗਾ ਸਿੰਥੈਟਿਕ ਟਰੈਕ ਹੀ ਲਾਵਾਂਗੇ ਹੁਣ ਫਿਰ ਹੁਣ ਜੇ ਕਰਨ ਨਹੀਂ ਲੱਗਿਆ ਨਾ ਦੂਜੇ ਕਰੋ ਫਿਰ ਹੁਣ ਮਿੱਟੀ ਵਾਲਾ ਨਾਰ ਕਰਿਓ ਕਿਉਂਕਿ ਅਗਲੇ 40 ਸਾਲ ਵਾਸਤੇ ਕੰਮ ਕਰਨਾ ਹੁਣ ਆਪਾਂ ਐ ਥੋੜੀ ਜਿਹੀ ਮਿੱਟੀ ਦਾ ਫੇਰ ਬਣਾ ਦੋ ਨਾ ਹੁਣ ਸਿੰਥੈਟਿਕ ਲਾਵਾਂਗੇ ਔਰ ਜਿਹੜਾ ਲੇਟੈਸਟ ਆਇਆ ਹੈ ਦੁਨੀਆ ਦਾ ਲੇਟੈਸਟ ਜਿਹੜਾ ਆਇਆ ਹੈ ਉਹ ਉਹ ਆਵਾਂਗੇ ਐਮਬੂਲੈਂਸਾਂ ਦਿੱਤੀਆਂ ਨੇ ਜੋ ਦੁਨੀਆ ਦੀਆਂ ਲੇਟੈਸਟ ਐਮਬੂਲੈਂਸਾਂ ਨੇ ਉਹ ਦਿੱਤੀਆਂ ਨੇ ਉਹ ਇਕੱਲੀ ਐਮਬੂਲੈਂਸ ਨਹੀਂ ਹੈਗੀ ਵੀ ਉੱਚ ਬੰਦਾ ਪਾ ਕੇ ਲੈ ਗਈ ਨਾ ਉਹ ਜੀਵਨ ਰੱਖਿਆਕ ਸਾਹ ਉਹ ਲੱਗੇ ਉਪਕਰਨ ਲੱਗੇ ਹੋਏ ਨੇ ਉਹ ਚ ਨਕਲੀ ਸਾਹ ਦੇਣ ਵਾਸਤੇ ਆਕਸੀਜਨ ਵਾਸਤੇ ਉਹ ਚ ਹੋਰ ਬਹੁਤ ਸਾਰਾ ਇਹੋ ਜਿਹਾ ਜਿਹੜਾ ਇਕੁਪਮੈਂਟ ਲੱਗੇ ਹੋਏ ਨੇ ਕਿ ਉਹਨਾਂ ਦੇ ਹੁਣ ਤੱਕ ਸਾਡੀਆਂ ਐਂਬੂਲੈਂਸਸ ਨੇ 10000 ਤੋਂ ਵੱਧ ਦਿਲ ਦੇ ਮਰੀਜ਼ਾਂ ਦੀ ਜਾਨ ਬਚਾਈ ਹੈ ਐਂਬੂਲੈਂਸ ਪਹੁੰਚ ਗਈ ਟਾਈਮ ਤੇ ਬੰਦੇ ਨੂੰ ਟਾਈਮ ਤੇ ਲੈ ਗਏ ਬਚ ਗਿਆ 80 80 ਕਾਮਯਾਬ ਡਿਲੀਵਰੀਆਂ ਐਂਬੂਲੈਂਸਾਂ ਚੋਈਆਂ ਨੇ ਮਲੇ ਐਂਬੂਲੈਂਸ ਦੇ ਵਿੱਚ ਬੱਚੇ ਪੈਦਾ ਹੋਏ ਨੇ 80 ਔਰ ਕਿਉਂਕਿ ਡਾਕਟਰ ਨਾਲ ਹੁੰਦਾ ਸਾਰੇ ਸਾਧਨ ਉੱਥੇ ਨਾਲ ਹੁੰਦੇ ਨੇ ਸੋ ਇਹ ਅੱਜ ਦੇ ਜਮਾਤ